ਲੈ ਵੇਖ ਮਾਤਾ ਦਾ ਹਾਲ, ਹੈਂ? ਕਿੱਦਾਂ ਦੋਵੇਂ ਮੁੰਡੇ ਬਿਠਾਲ ਕੇ ਤੇ ਕਿੱਦਾਂ ਸਾਡੇ ਡਈ ਆ ਕੰਨ ਭਰਨ ਸਾਡੇ ਬਰਖਲਾਫ। ਕੋਈ ਗੱਲ ਨਹੀਂ ਮਾਤਾ, ਜੇ ਤੂੰ ਚਲਾਕ ਵਾ ਨਾ, ਅਸੀਂ ਵੀ ਤੇਰੀਆਂ ਨੌਹਾਂ ਵਾਂ। ਭਰ ਲਾ ਕੰਨ ਜਿੰਨੇ ਭਰਨੇ ਇਹਨਾਂ ਦੇ। ਆ ਲੈਣ ਦੇ ਇਹਨਾਂ ਨੂੰ ਅੰਦਰ ਜਰਾ ਕੁ। ਇਹਨਾਂ ਨੂੰ ਤਾਂ ਮੱਤ ਆਪਾਂ ਦਿੰਨੇ ਆ ਨਾ ਵੀ ਅਸੀਂ ਇੱਥੇ ਕੰਮ ਕਰਨ ਵਾਸਤੇ ਆਂਦੀਆਂ ਵਾਂ, ਹੋਰ ਸਾਨੂੰ ਕਿਸੇ ਚੀਜ਼ ਦੀ ਲੋੜ ਨੀ ਗੀ। ਕੋਈ ਗੱਲ ਨਹੀਂ, ਕਰ ਲਾ ਜਿਹੜੀਆਂ ਗੱਲਾਂ ਤੇਰੇ ਕੋਲ ਹੁੰਦੀਆਂ ਵਾ। ਇਹ ਸਾਨੂੰ ਕੀ ਕਰ ਲੈਣਗੇ? ਦੱਸਦੀ ਆ ਨਾ ਜਾ ਕੇ ਪ੍ਰਭ ਨੂੰ। ਆਉਣਾ ਤੇ ਇੱਧਰ ਅੰਦਰ ਹੀ ਆ ਨਾ ਮੁੜ ਕੇ। ਇਹਨਾਂ ਦਾ ਮੱਕੂ ਤਾਂ ਆਪਾਂ ਠੱਪਨੇ ਆ ਮੁੜ ਕੇ।
ਗਏ ਆ ਹੁਣ ਮੁੰਡੇ ਅੰਦਰ, ਦੱਸਣਗੇ ਇਹਨਾਂ ਨੂੰ ਮੱਤ। ਆਹ ਚੰਗਾ ਕੀਤਾ ਮੈਂ ਜਿਹੜੀ ਪੈਲੀ ਦੀ ਗੱਲ ਕਰਤੀ ਆ। ਹੁਣ ਪੈਣਗੇ ਪਿੱਸੂ ਇਹਨਾਂ ਨੂੰ। ਉਦਾਂ ਤੇ ਚੜ੍ਹੀਆਂ ਸੀ ਬੜੀਆਂ ਭੂਏ। ਹੁਣ ਪਤਾ ਲੱਗ ਜੂਗਾ ਨਾ ਜਦੋਂ ਮੁੰਡੇ ਦੱਸਣਗੇ ਵੀ ਮਾਤਾ ਆਹ ਗੱਲ ਕਹਿਣ ਡਈ ਆ। ਫੇਰ ਵੇਖਾਂਗੇ ਕੀ ਕਰਦੀਆਂ ਨੇ। ਕਰ ਲੈਣ ਜੋ ਕਰਨਾ, ਮੈਂ ਤੇ ਜਿਹੜੀ ਗੱਲ ਕਹਿ ਤੀ ਮੈਂ ਤੇ ਫਿਰ ਉਦਾਂ ਹੀ ਕਰਨੀ ਆ, ਜੇ ਨਹੀਂ ਇਹਨਾਂ ਨੇ ਆਖੇ ਲੱਗਣਾ। ਅੱਜ ਵੇਖਦੇ ਆ ਕੀ ਬਣਦਾ, ਕੀ ਦੱਸਦੇ ਨੇ ਇਹਨਾਂ ਨੂੰ, ਚੰਗੀ ਤਰ੍ਹਾਂ ਮੱਤ ਦੱਸਣਗੇ, ਫੇਰ ਹੀ ਪਤਾ ਲੱਗੂ ਇਹਨਾਂ ਨੂੰ। ਬਹੁਤੀਆਂ ਭੂਏ ਚੜ੍ਹ ਗਈਆਂ ਨੇ, ਜਿੰਨਾ ਸੋ ਕੁਛ ਕਹੀਦਾ ਨਹੀਂ, ਓਨੀਆਂ ਹੀ ਸਿਰ ਤੇ ਚੜ੍ਹ ਚੜ੍ਹ ਬਹਿਣ ਡਈਆਂ ਨੇ, ਹੈਂ। ਹੱਦ ਹੋਈ ਇਹਨਾਂ ਵਾਲੀ, ਏਦਾਂ ਕਰਦੇ ਲੋਕੀ ਜਿੱਦਾਂ ਇਹ ਕਰਦੀਆਂ? ਜਿੱਦਾਂ ਕਿਤੋਂ ਲਿਆ ਕੇ ਖਾਂਦੀਆਂ ਤੇ ਕਿਤੋਂ ਲਿਆ ਕੇ ਪਾਉਂਦੀਆਂ, ਸਭ ਕੁਝ ਘਰੋਂ ਖਾਂਦੀਆਂ, ਘਰੋਂ ਪਾਉਂਦੀਆਂ ਤੇ ਫਿਰ ਵੀ ਗੱਲਾਂ ਕਰਦੀਆਂ ਵੰਨ ਸਵੰਨੀਆਂ। ਕੋਈ ਗੱਲ ਨਹੀਂ, ਹੁਣ ਲੱਗ ਜੂ ਪਤਾ ਤੁਹਾਨੂੰ ਸਾਰੀ ਗੱਲ ਦਾ ਹੀ। ਅੱਜ ਸਾਰੀ ਗੱਲ ਦਾ ਨਿਖੇੜ ਹੋ ਜੂਗਾ। ਗਏ ਨੇ ਅੰਦਰ, ਹੁਣ ਦੱਸਣਗੇ ਇਹਨਾਂ ਨੂੰ ਮੱਤ ਚੰਗੀ ਤਰ੍ਹਾਂ।
ਵੇਖਾਂ ਕਿੱਦਾਂ ਘੋੜੇ ਵੇਚ ਕੇ ਸੁੱਤੀ ਆ। ਨੀ ਪ੍ਰਭ, ਤੂੰ ਸੁੱਤੀ ਰਵੀਂ ਤੇ ਬਾਹਰ ਵੇਖ ਮਾਤਾ ਕੀ ਕਰਨ ਡਈ ਓ।
ਹਾਏ ਹਾਏ, ਕੀ ਹੋ ਗਿਆ ਭੈਣ ਜੀ? ਮਸਾਂ ਹੀ ਅੱਖ ਲੱਗੀ ਸੀ ਕਿਤੇ।
ਤੇਰੀ ਤੇ ਅੱਖ ਲੱਗੀ ਰਹਿਣੀ ਆ, ਤੇ ਜੋ ਕੁਛ ਬਾਹਰ ਬਣ ਡਿਆ, ਬਾਹਰ ਵੇਖਿਆ ਈ ਓ?
ਕੀ ਬਣ ਗਿਆ ਬਾਹਰ ਹੁਣ? ਕੀ ਹੋ ਗਿਆ ਵਾ?
ਮਾਤਾ ਬਿਠਾਲ ਕੇ ਬੈਠੀ ਦੋਵਾਂ ਮੁੰਡਿਆਂ ਨੂੰ, ਹੈਂ?
ਅੱਛਾ।
ਤੇ ਦੇ ਚੁਗਲੀ ਤੇ ਚੁਗਲੀ, ਦੇ ਚੁਗਲੀ ਤੇ ਚੁਗਲੀ, ਚੱਕੇ ਕੰਨ ਭਰਨ ਡਈ ਉਹਨਾਂ ਦੇ।
ਕਹਿਣ ਕੀ ਡਈ, ਸੁਣਿਆ ਵੀ ਹੈਗਾ ਕੁੱਖ?
ਨੀ ਇੱਕ ਅੱਧੀ ਗੱਲ ਮੇਰੇ ਪੱਲੇ ਪਈ ਆ।
ਕੀ ਆਂਦੀ ਆ?
ਉਹਦੀ ਤੇ ਮੈਨੂੰ ਸੁਣੀ ਨੀ ਮਾਤਾ ਦੀ।
ਹਾਂ।
ਉਹ ਤਾਂ ਤੈਨੂੰ ਪਤਾ ਜਿੱਦਾਂ ਭਾਂਡੇ 'ਚ ਮੱਖੀ ਪਾਈ ਹੁੰਦੀ ਆ, ਕੁੰਨ ਕੁੰਨ ਕਰਦੀ ਹੌਲੀ ਹੌਲੀ।
ਆਹੋ।
ਤੇ ਉਹ ਜਿਹੜੇ ਦੋਵੇਂ ਹੀ ਓ, ਹੈਂ, ਪਤਾ ਕੀ ਆਂਦੇ ਆ? ਕੋਈ ਗੱਲ ਨੀ, ਦਿੰਨੇ ਆ ਮੱਤ ਇਹਨਾਂ ਨੂੰ ਬੀਬੀ। ਆਹੋ।
ਮੱਤ ਦਿੰਨੇ ਆ।
ਆਹੋ, ਤੇ ਮੈਂ ਕਿਹਾ ਵੀ ਮੈਂ ਜਾ ਕੇ ਤੈਨੂੰ ਦੱਸਾਂ, ਦੋਵੇਂ ਬਲਾਵਾਂ ਅੰਦਰ ਆਉਣ ਵਾਲੀਆਂ ਹੀ ਆ।
ਕੋਈ ਗੱਲ।
ਤੇ ਇਹਨਾਂ ਦਾ ਜਰਾ ਕੁ ਨਾ ਚੱਜ ਨਾਲ ਮਾਂਜਾ ਲਾਉਣਾ ਪੈਣਾ ਅੱਜ।
ਕੋਈ ਨਹੀਂ ਆ, ਮੈਂ ਤੇ ਸਾਂਭ ਲੂੰ ਗੁਰਜਿੰਦਰ ਨੂੰ। ਤੇ ਭਾਜੀ ਨੂੰ ਹੁਣ ਤੁਸੀਂ ਚੰਗੀ ਤਰ੍ਹਾਂ ਪ੍ਰਸ਼ਾਦ ਦੇ ਦਿਓ।
ਮੈਂ ਕਿਹਾ ਤੂੰ ਫਿਕਰ ਨਾ ਕਰ।
ਇਹ ਜਿਹੜੀ ਮਾਂ ਦੀ ਬੋਲੀ ਬੋਲਣ ਲੱਗੇ ਆ ਨਾ, ਇਹਨਾਂ ਨੂੰ ਸਿੱਧਿਆਂ ਕਰਨਾ ਹੀ ਪੈਣਾ ਵਾ। ਇਹਨਾਂ ਨੂੰ ਅਸੀਂ ਨੀ ਦੇਖਦੀਆਂ, ਬਸ ਮਾਂ ਤੇ ਭੈਣ ਹੀ ਦੇਖਦੀ ਆ।
ਆ ਜਿਹੜੀ ਮਾਈ ਆ ਨਾ, ਇਹਨੇ ਤਾਂ ਸਾਡਾ ਜੀਣਾ ਬਹੁਤਾ ਹੀ ਹਰਾਮ ਕਰਤਾ ਵਾ।
ਨਾ ਇਹਨੇ ਮਰਨਾ, ਨਾ ਇਹਨੇ ਗਲੋਂ ਲੱਥਣਾ, ਪਤਾ ਨਹੀਂ ਕਿੰਨਾ ਚਿਰ ਹੋਰ ਜੀਣਾ ਵਾ ਇਹਨੇ।
ਹਾਂ, ਕੀ ਕਰੀਏ ਹੁਣ?
ਘੋੜੇ ਵਰਗੀ ਆ।
ਆ ਜਾ।
ਸਾਰੀ ਦਿਹਾੜੀ ਮੰਜੇ ਤੇ ਬਹਿ ਰਹਿੰਦੀ ਚੌਂਕੜੀ ਮਾਰ ਕੇ, ਨਾ ਕੋਈ ਕੰਮ ਨਾ ਕਾਰ, ਆਉਂਦਿਆਂ ਜਾਂਦਿਆਂ ਚੁਗਲੀਆਂ, ਆਉਂਦਿਆਂ ਜਾਂਦਿਆਂ ਨੁਕਤਾਚੀਨੀ। ਹੁਣ ਮੁੰਡੇ ਆਏ ਤੇ ਉਹਨਾਂ ਦੇ ਕੰਨ ਭਰ, ਪਰ ਘਰ 'ਚ ਸ਼ਾਂਤੀ ਰਹਿਣ ਹੀ ਨਹੀਂ ਦੇਣੀ ਇਹਨੇ ਬਸ।
ਸਵੇਰ ਦੀ ਅੱਜ ਬਸ ਨਾ ਐਦਾਂ ਮੂੰਹ ਚੁੱਕਿਆ ਵਾ ਤਾਂ ਤੇ ਬੈਠੀ ਆ ਉੱਥੇ ਪੋਰਚ ਦੇ ਵਿੱਚ ਸੱਜ ਕੇ, ਮੰਜੇ ਤੇ ਬੈਠੀ ਆ।
ਉਹ ਮੰਜੇ ਤੇ ਬੈਠੀ ਆ?
ਉਸੇ ਮੰਜੇ ਤੇ ਬੈਠੀ ਆ ਤੱਕ।
ਹਿਲਦੀ ਨਹੀਂ ਉੱਥੋਂ।
ਹਾਂ, ਤੇ ਹੁਣ ਠੰਡ ਪੈਣੀ ਇਹਨੂੰ, ਹੁਣ ਅੰਦਰ ਘਲਾ ਤੇ ਆ ਨਾ ਸਿਖਾਲ ਕੇ, ਹੁਣ ਵੇਖੀਂ। ਚੱਲ ਆ ਕਰੀਏ ਗੱਲ ਇਹਨਾਂ ਨਾਲ।
ਹਾਏ ਹਾਏ ਭੈਣ ਜੀ, ਏਡੀ ਸੋਹਣੀ ਨੀਂਦ ਆਈ ਸੀ ਨਾ।
ਆ ਜਾ, ਤੂੰ ਸੁੱਤੀ ਰਿਹਾ ਕਰ।
ਇੱਧਰ ਆਓ ਦੋਵੇਂ ਜਣੀਆਂ, ਇੱਧਰ ਆਓ।
ਮੇਰੀ ਗੱਲ ਸੁਣ, ਇਹਨਾਂ ਨੇ ਹੁਣ ਗੱਲਾਂ ਕਰਨੀਆਂ ਵਾ ਤੇ ਗੱਲਾਂ ਦੇ ਠੋਕ ਠੋਕ ਜਵਾਬ ਦੇਣੇ ਈ।
ਨਾ ਮੈਂ ਤੇ ਠੋਕ ਠੋਕ ਜਵਾਬ ਦੇਣੇ ਆ। ਤੇ ਭੈਣ ਜੀ, ਤੂੰ ਵੀ ਨਾ ਆਪਣੀ ਜ਼ਬਾਨ ਸਾਫ਼ ਕਰਕੇ ਗੱਲ ਕਰੀਂ, ਐਵੇਂ ਨਾ ਘਬਰਾਈਂ ਕਿਸੇ ਗੱਲ ਤੋਂ।
ਚੱਲ ਆ।
ਨਾ ਕੀ ਨਵਾਂ ਹੋ ਗਿਆ ਵਾ ਜਿਹੜਾ ਐਡਾ ਕੱਸੇ ਜਿਹੇ ਐਡੇ ਮੂੰਹ ਫੁਲਾ ਫੁਲਾ ਆਉਂਦੇ?
ਉਹ ਮੇਰੀ ਪਹਿਲੋਂ ਗੱਲ ਸੁਣੋ, ਹੌਸਲੇ ਨਾਲ ਗੱਲ ਕਰੋ। ਉਹ ਮਾਤਾ ਨੂੰ ਕੀ ਕਿਹਾ ਸੀ ਜੀਵਨ ਤੂੰ?
ਲੈ ਦੱਸ, ਵੇਖ ਲਾ, ਫਿਰ ਉਹੀ ਗੱਲ ਹੋ ਗਈ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਵੀ ਮਾਂ ਤੁਹਾਡੀ ਤੁਹਾਡੇ ਕੰਨ ਭਰਨ ਡਈ ਆ। ਹੈਂ, ਪਹਿਲਾਂ ਸਾਡੀ ਵੀ ਸੁਣ ਲਓ ਵੀ ਮਾਤਾ ਨੇ ਮੈਨੂੰ ਕੀ ਕਿਹਾ।
ਕੀ ਕਿਹਾ, ਦੱਸ।
ਮੈਂ ਝਾੜੂ ਲਾਉਣ ਡਈ ਸੀ।
ਆਹੋ।
ਰੋਜ਼ ਮੈਂ ਹੀ ਲਾਉਂਦੀ ਆ।
ਹਾਂ।
ਮੈਨੂੰ ਜਾਚਾਂ ਦੱਸਣ ਦੀ ਕੀ ਲੋੜ ਆ? ਜਦੋਂ ਬੰਦੇ ਨੇ ਖੁੱਤਾਂ ਛੇੜਨੀਆਂ ਹੋਣ, ਲੜਾਈਆਂ ਲੈਣੀਆਂ ਹੋਣ, ਤੇ ਫਿਰ ਆਪੇ ਡਹਿ ਪਈ ਮੇਰੇ ਨਾਲ ਲੜਨ।
ਉਹ ਪਹਿਲੋਂ ਤਾਂ ਕਦੀ ਇਹੋ ਜਿਹਾ ਕੰਮ ਹੋਇਆ ਨਹੀਂ ਜਿਹੋ ਜਿਹਾ ਦੱਸਣ ਡਈ ਉਹ।
ਮੇਰੀ ਗੱਲ ਸੁਣ ਲਓ, ਮਾਤਾ ਦਾ ਦਿਮਾਗ ਨਹੀਂ ਖਰਾਬ ਵੀ ਐਵੇਂ ਡਹਿ ਪਈ ਹੋਊਗੀ। ਤੁਸੀਂ ਕੋਈ ਨਾ ਕੋਈ ਗੱਲ ਕੀਤੀ ਹੋਣੀ ਆ। ਮੇਰੀ ਗੱਲ ਸੁਣ ਨਾਲੇ, ਤੂੰ ਆਂਦੇ ਬੜੀ ਜ਼ਬਾਨ ਚਲਾਉਣੀ ਸੀ ਮਾਤਾ ਨਾਲ, ਹੈਂ? ਤੇਰੀ ਬੜੀ ਜ਼ਬਾਨ ਲੰਮੀ ਹੋ ਗਈ ਆ, ਤੇਰੀ ਹਿੰਮਤ ਕਿੱਦਾਂ ਪਈ ਆ? ਉਹ ਅਸੀਂ ਏਡੇ ਵੱਡੇ ਹੋ ਗਏ ਆ, ਅਜੇ ਤੱਕ ਮਾਤਾ ਸਾਹਮਣੇ ਕਦੀ ਕੁਸਕੇ ਨਹੀਂ ਗਏ, ਤੇ ਤੁਸੀਂ ਗਿੱਠ ਗਿੱਠ ਲੰਮੀਆਂ ਜ਼ਬਾਨਾਂ ਚਲਾਉਂਦੀਆਂ ਤੁਸੀਂ।
ਸੁਣ ਲਾ।
ਨਾ ਮਾਤਾ ਦਾ ਨਹੀਂ ਦਿਮਾਗ ਖਰਾਬ ਤੇ ਸਾਡਾ ਦਿਮਾਗ ਖਰਾਬ ਆ? ਮੈਨੂੰ ਤੇ ਇਹ ਸਮਝ ਨਹੀਂ ਆਉਂਦੀ। ਤੇ ਜੇ ਤੁਸੀਂ ਕਿਤੇ ਗਾੜੀ ਬੋਲੇ ਹੁੰਦੇ ਨਾ ਮਾਤਾ ਦੇ, ਤੇ ਅੱਜ ਆਹ ਦਿਨ ਸਾਨੂੰ ਨਾ ਵੇਖਣੇ ਪੈਂਦੇ। ਮਾਤਾ ਤੁਸੀਂ ਆਪਣੀ ਚੜ੍ਹਾਈ ਭੂਏ ਸਿਰ ਤੇ ਬਿਠਾਈ ਆ। ਜੇ ਉਹ ਮਾਂ ਵਾ ਨਾ, ਤੇ ਮਾਂ ਬਣ ਕੇ ਨਹੀਂ ਰਹਿੰਦੀ, ਉਹ ਸੱਸ ਬਣਦੀ ਆ, ਸੱਸ। ਤੇ ਗਾੜੀ ਅਸੀਂ ਕਿਹੜੇ ਹੁਣ ਨਿੱਕੇ ਆ, ਸਾਡੇ ਹੁਣ ਨਿਆਣੇ ਆ, ਗਾੜੀ ਸਾਨੂੰ ਵੀ ਸਾਰੀ ਗੱਲ ਦੀ ਸਮਝ ਵਾ। ਤੇ ਜਦੋਂ ਸਾਡਾ ਘਰ ਲਟਾਈ ਜਾਊਗੀ, ਕੰਮ ਧੰਦੇ ਕਰਨ ਨੂੰ ਅਸੀਂ ਆ, ਉਹਨੇ ਤਾਂ ਸਾਨੂੰ ਨੌਕਰ ਬਣਾ ਕੇ ਰੱਖਿਆ ਵਾ। ਗੱਲ ਕਾਹਦੀ ਕਰਨੀ ਆ? ਹਰ ਗੱਲ ਗੱਲ ਤੇ ਨੁਕਤਾਚੀਨੀ, ਨੁਕਸ ਛਾਂਟਦੀ ਰਹਿੰਦੀ ਸਾਰੀ ਦਿਹਾੜੀ ਮੰਜੇ ਚੌਂਕੜੀ ਮਾਰ ਕੇ। ਜੇ ਭੈਣ ਜੀ ਝਾੜੂ ਲਾਉਣ ਡਈ ਸੀਗੀ ਤੇ ਮਾੜਾ ਲਾਉਣ ਡਈ ਸੀਗੀ? ਉਹਨੂੰ ਏਦਾਂ ਨਾ ਲਾ, ਓਦਾਂ ਨਾ ਲਾ, ਏਦਾਂ ਨਾ ਕਰ, ਓਦਾਂ ਨਾ ਕਰ। ਤੇ ਫਿਰ ਗਾੜੀ ਕਿਹੜੇ ਮੂੰਹ ਤੇ ਜ਼ਬਾਨ ਨਹੀਂ ਹੈਗੀ? ਕੁਛ ਨਾ ਕੁਛ ਸੁਣ ਕੇ ਫਿਰ ਉਹਨੇ ਰਹਿਣਾ ਸੀਗਾ।
ਨਾਲੇ ਮੇਰੀ ਗੱਲ ਸੁਣ ਲਓ ਦੋਵੇਂ ਜਾਣੇ ਧਿਆਨ ਦੇ ਨਾਲ। ਤੁਸੀਂ ਜਿਹੜੀ ਮਾਂ ਦੀ ਪੱਟੀ ਚਾੜ੍ਹੀ ਆ ਨਾ ਤੁਹਾਡੀ, ਤੇ ਆ ਗਏ ਜੇ ਸਾਡੇ ਨਾਲ ਲੜਨ। ਪਹਿਲਾਂ ਤੁਸੀਂ ਸੁਣੋ ਦੋਵੇਂ ਜਾਣੇ, ਜੇ ਤੇ ਸੁਣਨੀ ਆਪਣੀ ਮਾਂ ਦੀਆਂ ਗੱਲਾਂ ਤੇ ਸਾਡੇ ਵੱਲੋਂ ਰੋਟੀ ਦਾ ਜਵਾਬ ਜੇ। ਅਸੀਂ ਨਹੀਂ ਜੇ ਲੰਗਰ ਲੂੰਗਰ ਪਕਾ ਕੇ ਦੇਣਾ, ਅਸੀਂ ਸਾਰਾ ਦਿਨ ਸੜਦੇ ਰਹੀਏ ਚੁੱਲ੍ਹੇ ਗਾੜੀ, ਹਨਾ? ਤੇ ਮਾਤਾ ਮੁੜ ਕੇ ਆਣ ਕੇ ਤੁਹਾਨੂੰ ਭਰ ਕੇ ਤੇ ਤੁਹਾਨੂੰ ਸਾਡੇ ਦੁਆਲੇ ਕਰਾ ਦੇ।
ਨਾ ਪਹਿਲਾਂ ਇਹਨਾਂ ਦੀ ਮਾਂ ਦੀਆਂ ਗੱਲਾਂ ਸੁਣੀਏ ਤੇ ਮੁੜ ਕੇ ਇਹਨਾਂ ਦੀਆਂ ਗੱਲਾਂ ਸੁਣੀਏ। ਕੀ ਗੱਲ ਵਾ? ਅਸੀਂ ਪਿੱਛੇ ਵਾਲੇ ਆ, ਅਸੀਂ ਕਿਹੜੇ ਪਿੱਛੇ ਤੋਂ ਬਿਨਾਂ ਇੱਥੇ ਆਏ ਆ?
ਉਹ ਮਾਂ ਸਾਡੀ ਤਾਂ ਕਿਤੇ ਮਰੀ ਮੱਖੀ ਨਹੀਂ ਸੜਦੀ ਆਪਣੇ ਕੋਲੋਂ, ਇੰਨਾ ਜੋੜਦੀ ਆ। ਉਹਨੇ ਵੇਖਿਆ ਕਿੱਦਾਂ ਪੈਲੀ ਬਣਾਈ ਆ, ਉਹਦੀ ਦੇਣ ਵਾ, ਤੁਸੀਂ ਗੱਲਾਂ ਕਰਦੀਆਂ ਜੇ।
ਉਹ ਮੇਰੀ ਗੱਲ ਸੁਣ ਲਓ ਇੱਕ, ਤੁਹਾਡਾ ਹੋ ਗਿਆ ਦਿਮਾਗ ਖਰਾਬ। ਅੱਜ ਉਹ ਅੱਕੀ ਪਤਾ ਨਹੀਂ ਕਿਹੜੀ ਗੱਲੋਂ ਕਹਿਣ ਡਈ ਸੀ, ਕਹਿੰਦੀ ਜ਼ਮੀਨ ਦੇ ਚਾਰ ਹਿੱਸੇ ਕਰਨੇ, ਚਾਰ।
ਹੈਂ, ਜ਼ਮੀਨ ਦੇ ਚਾਰ ਹਿੱਸੇ? ਉਹ ਤੁਹਾਡਾ ਦਿਮਾਗ ਖਰਾਬ ਹੋ ਗਿਆ ਵਾ, ਤੁਸੀਂ ਆਹ ਗੱਲ ਸੁਣ ਕੇ ਤੇ ਅੰਦਰ ਵੜ ਗਏ ਜੇ।
ਨਹੀਂ, ਚਾਰ ਹਿੱਸੇ? ਚਾਰ ਹਿੱਸੇ ਕਾਹਦੇ? ਚੱਲ ਮੰਨਿਆ, ਦੋ ਹਿੱਸੇ ਤੁਹਾਡੇ ਦੋਵਾਂ ਭਰਾਵਾਂ ਦੇ, ਤੀਜਾ ਹਿੱਸਾ ਮਾਤਾ ਦਾ, ਤੇ ਚੌਥਾ ਹਿੱਸਾ ਕਿਹਦਾ ਕੱਢਣ ਡਈ?
ਚੌਥਾ ਹਿੱਸਾ ਕਿਹਦਾ? ਦਲਜੀਤ ਦਾ।
ਹੈ ਭੈਣ ਜੀ?
ਦਲਜੀਤ ਦਾ?
ਨਾ ਦਲਜੀਤ ਦਾ ਕਾਹਦਾ ਹਿੱਸਾ? ਉਹ ਤੇ ਮਾੜੇ ਘਰ ਵਿਆਹੀ ਆ ਤੇ ਜਿਹੜਾ ਉਹਨੂੰ ਹਿੱਸਾ ਕੱਢ ਕੇ ਦੇਣ ਡਈ ਇੱਥੋਂ। ਸਾਡਾ ਦਿਮਾਗ ਖਰਾਬ ਕਿਹੜਾ, ਤੁਹਾਡੀ ਮਾਂ ਦਾ ਦਿਮਾਗ ਖਰਾਬ ਜੇ।
ਨਹੀਂ, 20-22 ਕਿੱਲੇ ਲੱਭੇ ਉਹਦੇ ਹੈ, ਉੱਥੇ ਉਹਦੇ ਕੋਲ ਕੁਝ ਨਹੀਂ ਹੈਗਾ। ਜਿਹੜੇ ਸਾਡੇ ਵੀ ਹਿੱਸੇ ਦੀ ਜ਼ਮੀਨ ਆ, ਉਹ ਵੀ ਖਿੱਚ ਖਿੱਚ ਦਲਜੀਤ ਨੂੰ ਦੇਣ ਡਈ ਆ। ਮੇਰੀ ਗੱਲ ਸੁਣ ਲਓ ਦੋਵੇਂ ਜਾਣੇ, ਜਾਂ ਤੇ ਆਪਣੀ ਮਾਂ ਨਾਲ ਗੱਲ ਕਰ ਲਓ ਤੇ ਜਾਂ ਹੜ ਤੋਂ ਬੁਰਾ ਫਿਰ ਕੋਈ ਨਾ ਹੋਊਗਾ।
ਨਾ ਭੈਣ ਜੀ, ਤਾਂ ਹੀ ਤੇ ਆਕੜ ਆਕੜ ਗੱਲਾਂ ਕਰਦੀ ਆ, ਤੇ ਧੀ ਵੀ ਉਹਦੀ ਅੜ ਕੇ ਐ ਆਉਂਦੀ ਆਖਰੀ ਕਿਤੇ ਮੱਝ ਵਾਂਗੂ। ਹੱਦ ਹੀ ਹੋ ਗਈ ਇਹਨਾਂ ਵਾਲੀ। ਅਸੀਂ ਵੀ ਤੇ ਕਿਸੇ ਦੀਆਂ ਧੀਆਂ ਵਾਂ, ਅਸੀਂ ਨੀ ਜਾ ਕੇ ਹਿੱਸੇ ਮੰਗਦੀਆਂ।
ਨਹੀਂ, ਇੰਨੇ ਹਾਰੇ ਪੈਸੇ ਦਿੱਤੇ ਸੀ ਮਾਤਾ ਨੇ, ਇਹਨਾਂ ਨੂੰ ਕੱਪੜੇ ਲਿਆ ਦੀ, ਸਾਡੇ ਕੱਪੜਿਆਂ ਵਾਲੇ ਵੀ ਡਕਾਰ ਗਈ ਆ।
ਵੇਖ ਲਿਓ, ਜੇ ਕਿਤੇ ਕੱਪੜੇ ਲੈ ਕੇ ਆ ਜੂਗੀ ਨਾ, ਤੁਹਾਡਾ ਨਾਮ ਤਾਂ ਦਿਓ, ਫਿਰ ਤੁਸੀਂ ਕਹਿੰਦੇ ਤੁਸੀਂ ਮਾੜੀਆਂ ਜੇ। ਅਸੀਂ ਤਾਂ ਆਪੇ ਮਾੜੀਆਂ ਵਾਂ ਜਦੋਂ ਅਸੀਂ ਬੋਲਣਾ ਵਾ ਤੇ।
ਵੇ ਗੁੰਗਿਓ, ਵੇ ਗੁੰਗਿਓ, ਬੋਲ ਪੋ, ਬੋਲ ਪੋ, ਬੋਲ ਪੋਗੇ ਤੇ ਚੰਗੇ ਰਹਿ ਜਾਓਗੇ, ਨਹੀਂ ਤੇ ਵੇਖਿਓ ਸਾਰੀ ਉਮਰ ਵੇਚ ਕੇ ਖਾਣਾ ਤੁਹਾਡੀ ਮਾਂ ਨੇ ਤੁਹਾਨੂੰ।
ਠੰਡ ਰੱਖੋ, ਠੰਡ ਰੱਖੋ, ਤੁਹਾਨੂੰ ਮੈਂ ਦੱਸਾਂ ਗੱਲ, ਜੇ ਬਚਣਾ ਵਾ ਤੇ ਇਹੋ ਚਾਰ ਕਿੱਲੀਆਂ ਸਾਡੇ ਕੋਲ, ਠੀਕ ਆ? ਇਹਦੇ ਵੀ ਚਾਰ ਹਿੱਸੇ ਹੋ ਗਏ ਤੇ ਮੁੜ ਕੇ ਵਿੱਚੋਂ ਲੱਭਣਾ ਤੁਸੀਂ? ਗਜਿੰਦਰ ਨੂੰ ਸਮਝਾ ਕੁਛ।
ਦਿਮਾਗ ਬੀਬੀ ਦਾ ਖਰਾਬ ਨਹੀਂ ਹੋਇਆ, ਦਿਮਾਗ ਹੋਇਆ ਇਹਨਾਂ ਦਾ ਖਰਾਬ, ਜਿਹੜੀਆਂ ਇਦਾਂ ਦੀਆਂ ਗੱਲਾਂ ਕਰਦੀਆਂ ਵਾ। ਉਹ ਬੀਬੀ ਸਾਹਮਣੇ ਦੇਖ ਕੇ ਰਹੋ, ਸਭ ਕੁਝ ਬੀਬੀ ਕੋਲ ਹੀ ਆ।
ਜੇ ਮਾੜੀ ਮੋਟੀ ਗੱਲ ਕਰ ਵੀ ਦਿੰਦੀ ਆ ਨਾ, ਤੇ ਚੁੱਪ ਕੀਤੀ ਰਹੋ, ਤਾਂ ਦੱਸਾਂ ਗੱਲ। ਜੇ ਟਾਈਮ ਲੰਘਾ ਕੇ ਮੁੜ ਕੇ ਸਭ ਕੁਝ ਕੀਤਾ, ਮੁੜ ਕੇ ਹੱਥਾਂ ਤੋਂ ਦੰਦੀਆਂ ਵੱਢੋਗੇ ਤੁਸੀਂ ਸਾਰਾ ਟੱਬਰ।
ਉਹ ਨਾਲੇ ਪਤਾ ਕਹਿੰਦੀਆਂ ਕੁੜੀ ਨੂੰ ਪੈਸੇ ਦੇ ਤੇ ਸੂਟਾਂ ਵਾਸਤੇ, ਬੀਬੀ ਨਹੀਂ ਤੁਹਾਨੂੰ ਦਿੰਦੀ ਪੈਸੇ, ਤੁਹਾਨੂੰ ਵਹਿਮ ਜੇ।
ਉਹ ਇਹ ਸੂਟਾਂ ਨੂੰ ਰੋਣ ਆ, ਮੈਂ ਕਿਹਾ ਕਰੋੜਾਂ ਦੀ ਜਾਇਦਾਦ ਨਿਸਲੇ ਨਿਕਲ ਜਾਣੀ ਆ, ਪ੍ਰਾਹੁਣਾ ਅੱਗੇ ਸਾਡਾ ਭੁੱਖਾ ਵਾ।
ਆਹੋ, ਉਹ ਤਾਂ ਵੇਖ ਲਾ, ਟਰੈਕਟਰਾਂ ਦੇ ਪੁਰਾਣੇ ਟਾਇਰ ਨਹੀਂ ਛੱਡਦਾ ਸਾਡੇ।
ਉਹ ਤੇ ਗੱਲ ਵਾ।
ਖਿੱਚ ਕੇ ਚਲੇ ਜਾਂਦਾ ਈ ਉਹ।
ਹਾਏ ਹਾਏ, ਗੱਲ ਤੇ ਇਹਨਾਂ ਦੀ ਵੀ ਸੱਚੀ ਆ। ਹੁਣ ਪ੍ਰਭ ਕੀ ਕਰਨਾ ਈ ਓ, ਆ ਤੇ ਸਿਆਪਾ ਪੈ ਗਿਆ।
ਭੈਣ ਜੀ, ਜੇ 20 ਕਿੱਲੇ ਆ ਨਾ, ਤੇ ਇਕੱਠੇ 5 ਕਿੱਲੇ ਚੱਲ ਜਾਣੇ ਚੜੇਲ ਨੂੰ, ਤੇ ਕੀ ਕਰਾਂਗੇ ਸਾਰੀ ਉਮਰ ਅਸੀਂ?
ਇੱਕ ਤੇ ਸਿਆਪਾ ਖਾਨਾ, ਜਦੋਂ ਬਾਪੂ ਇਦਾਂ ਹੋਇਆ ਸੀਗਾ ਉਦੋਂ ਜ਼ਮੀਨ ਆਪਣੇ ਪੁੱਤਾਂ ਦੇ ਨਾਲ ਆ ਜਾਂਦਾ, ਸਾਰੀ ਮਾਈ ਦੇ ਨਾਲ ਹੀ ਕਰ ਗਿਆ ਵਾ।
ਇਹ ਵਿੱਚ ਜੜ ਰੱਖੀ ਆ ਨਾ, ਇਹ ਸਾਡੇ ਹੱਡਾਂ 'ਚ ਬੈਠੀ ਆ, ਨਾ ਇਹ ਕਿਸੇ ਪਾਸੇ ਲੱਗਣੀ ਆ ਤੇ ਨਾ ਕਿਤੇ ਸਾਨੂੰ ਇਹਨੇ ਸੌਖਿਆ ਹੋਣ ਦੇਣਾ ਵਾ। ਤੇ ਸਾਰੀ ਉਮਰ ਨਾ ਮੈਨੂੰ ਤਾਂ ਲੱਗਦਾ ਅਸੀਂ ਏਦਾਂ ਹੀ ਬਸ ਰੜਕਦੇ ਰਹਿਣਾ ਵਾ।
ਹੁਣ ਕੀ ਕਰੀਏ? ਹੁਣ ਤੇ ਆਪਣੀਆਂ ਜ਼ਬਾਨਾਂ ਸਾਨੂੰ ਬੰਦ ਕਰਨੀਆਂ ਪੈਣੀਆਂ ਵਾ।
ਹਾਏ, ਕਿੰਨਾ ਕੁ ਜਰੀਏ, ਕਿੰਨਾ ਕੁ ਜਰੀਏ, ਹਰ ਗੱਲ ਵਿੱਚ ਉਹ ਕਰਦੀ ਰਹਿੰਦੀ ਆ, ਕੀ ਕਰੀਏ?
ਇੱਕੋ ਹੀ ਰਾਹ ਵਾ ਹੁਣ, ਇੱਕੋ ਹੀ ਰਾਹ ਵਾ। ਜਿੱਥੇ ਇੰਨਾ ਟਾਈਮ ਕੱਢ ਲਿਆ ਨਾ ਗੁੰਮ ਹੋ ਕੇ ਨਾ, ਹੋਰ ਕੱਢ ਲਗੇ 4 ਸਾਲ, ਇਹਨੇ ਬਹਿਤ ਨਹੀਂ ਗਾ ਰਹਿਣਾ। ਕੋਈ ਗੱਲ ਨਹੀਂ, ਕਿਤੇ ਸਾਡਾ ਟਾਈਮ ਵੀ ਆਊਗਾ, ਫੇਰ ਦੱਸਾਂਗੇ ਦਲਜੀਤ ਕੌਰ ਨੂੰ।
ਜਿਹੜੀਆਂ ਇਹਦੀਆਂ ਹਰਕਤਾਂ ਵਾ ਨਾ, ਮੈਨੂੰ ਤਾਂ ਏਦਾਂ ਲੱਗਦਾ ਵਾ ਵੀ ਇਹਨੇ ਬਹਿ ਰਹਿਣਾ ਤਾਂ ਅਸੀਂ ਕਿਸੇ ਪਾਸੇ ਨਿਕਲ ਜਾਣਾ ਵਾ।
ਨੀ ਚੁੱਪ ਕਰ, ਤੇ ਸਵਾਦ ਦੀ ਗੱਲ ਕਰ ਕੋਈ, ਮੂੰਹ ਚੋਂ ਕੱਢ ਸਵਾਦ ਦੀ ਗੱਲ। ਕੁਛ ਨਹੀਂ ਹੋਣ ਲੱਗਾ।
ਕੀ ਕਰਾਂ ਫਿਰ?
ਮੇਰੀ ਸੁਣ ਲਓ ਗੱਲ, ਆਪਾਂ ਨਹੀਂ ਗੱਲ ਕਰਦੇ ਕੋਈ ਵੀ।
ਆ ਹੋਰ।
ਜਾ ਕੇ ਕਹਿ ਦੋ ਆਪਣੀ ਮਾਂ ਨੂੰ ਵੀ ਆਹ ਹੱਥ ਜੋੜੇ ਤੇਰੇ ਗਾੜੀ, ਤੇ ਜ਼ਮੀਨ ਨਾ ਕੁੜੀ ਦੇ ਨਾਂ ਲਾਵੀਂ ਤੇ ਨਾ ਕੁੜੀ ਦੇ ਕੰਨਾਂ 'ਚ ਗੱਲ ਹੀ ਪਾਵੀਂ ਕਿਤੇ ਜ਼ਮੀਨ ਦੀ। ਜੇ ਕਿਤੇ ਉਹ ਭੁੱਖੀ ਨੂੰ ਪਤਾ ਲੱਗ ਗਿਆ ਨਾ ਵੀ ਮੇਰੀ ਮਾਂ ਜ਼ਮੀਨ ਦਾ ਗੱਲ ਕਰਦੀ ਆ, ਤੇ ਅਗਲਿਆਂ ਨੇ ਇੱਥੇ ਡੇਰੇ ਲਾ ਕੇ ਬਹਿ ਜਾਣੇ ਪੱਕੇ।
ਨਾ ਗੱਡੀ 'ਚ ਵਾੜ ਕੇ ਮਾਂ ਨੂੰ ਲੈ ਆਣਾ ਨਾਲ ਹੀ, ਤੇ ਪਤਾ ਨਹੀਂ ਲੱਗਣਾ ਸਾਨੂੰ ਘਰ ਵੀ ਬਾਹਰ ਖਾਤੇ ਕੀ ਕਰਤਾ ਵਾ।
ਚੱਲ ਆਹ ਵੇਖੋ ਹੱਥ ਜੋੜੇ ਤੁਹਾਡੇ ਗਾੜੀ, ਆਪਣੀ ਮਾਂ ਦੇ ਗਾੜੀ ਜਾ ਕੇ ਹੱਥ ਜੋੜ ਦੋ ਵੀ ਉਹ ਆਂਦੀਆਂ ਵੀ ਮਾਫੀ ਮੰਗ ਲੈਨੇ, ਗਾਂਹ ਤੋਂ ਗੱਲ ਨਹੀਂ ਕਰਦੀਆਂ ਕੋਈ।
ਤੁਹਾਡੀ ਤੇ ਮਾਂ ਵਾ, ਤੁਹਾਡੀ ਤੇ ਗੱਲ ਮੰਨ ਲੂਗੀ, ਸਾਡੀ ਤੇ ਨਹੀਂ ਮੰਨਣੀ ਉਹਨੇ। ਸਾਡੇ ਸਾਹਮਣੇ ਤਾਂ ਹੋਰ ਭੂਏ ਚੜਨਾ ਵਾ। ਕੀ ਕਰੀਏ, ਨੱਕ ਨਾਲ ਲਕੀਰਾਂ ਕਢਾਉਣੀਆਂ ਉਹਨਾਂ ਨੇ ਸਾਡੀਆਂ, ਕਢਾ ਲੇ, ਇਹ ਵੀ ਸਾਨੂੰ ਫਸਿਆਂ ਨੂੰ ਕਰਨੀਆਂ ਪੈਣੀਆਂ ਵਾ। ਜਿੱਦਾਂ ਵੀ ਹੁੰਦਾ ਵਾ ਨਾ, ਕੰਮ ਨਿਬੇੜੋ।
ਚੱਲ ਕੁੜੀ ਦਾ ਤਾਂ ਮੈਨੂੰ ਪਤਾ ਨਹੀਂਗਾ, ਜਵਾਈ ਸਾਡਾ ਬੜਾ ਭੁੱਖਾ ਜੇ। ਹੈਂ, ਉਹਨੇ ਇੱਕ ਮਿੰਟ ਲਾਉਣਾ ਤੇ ਕਿਤੇ ਕੰਨੀ ਗੱਲ ਪੈ ਗਈ ਨਾ ਤੇ ਬੀਬੀ ਨੂੰ ਚੁੱਕ ਕੇ ਤੇ ਉੱਥੇ ਨਾਲ ਹੀ ਜਾਣਾ ਪਟਵਾਰੀ ਕੋਲ ਨੇ।
ਉਹ ਗੱਲ ਤੇ ਆਪਾਂ ਕਹਿਣ ਡਏ ਆ, ਹੁਣ ਜਿੱਦਾਂ ਵੀ ਹੁੰਦਾ ਵਾ ਨਾ, ਇਹ ਮਾਮਲਾ ਠੰਡਾ ਕਰੋ। ਆਪਾਂ ਨੀ ਅੱਜ ਤੋਂ ਬਾਅਦ ਬੀਬੀ ਦੇ ਗਾੜੀ ਕੁੰਦੀਆਂ।
ਉਹ ਆਪਣੀ ਮਾਂ ਸਮਝਿਆ ਕਰੋ ਉਹਨੂੰ, ਐਵੇਂ ਨਾ ਸੱਸ ਸਮਝੋ ਤੁਸੀਂ।
ਫੇਰ ਉਹੀ ਗੱਲਾਂ
ਉਹ ਘਰ ਦਾ ਮੁਖੀ ਬੰਦਾ ਜੇ ਮਾੜੀ ਮੋਟੀ ਵਾਧਾ ਘਾਟਾ ਕਰ ਵੀ ਜਾਂਦਾ ਵਾ ਤੇ ਕੋਈ ਗੱਲ ਨਹੀਂ ਗੀ।
ਉਹ ਅਸੀਂ ਕਿਹਾ ਹੱਥ ਜੋੜੇ ਆ, ਸਾਰੇ ਗਲਤੀ ਸਾਡੀ ਆ, ਅਸੀਂ ਕਸੂਰਵਾਰ ਆ। ਬਸ ਜਿੱਦਾਂ ਵੀ ਹੁੰਦਾ ਨਾ, ਆ ਕੰਮ ਨਿਬੇੜੋ।
ਉਹ ਮੇਰੀ ਗੱਲ ਸੁਣੋ, ਹੁਣ ਸਾਡੇ ਵੱਲ ਵੇਖੋ, ਅਸੀਂ ਕਿਹੜੇ ਨਿਆਣੇ ਆ, ਬੀਬੀ ਕੋਲ ਮੰਗ ਮੰਗ ਕੇ ਪੈਸੇ ਖੜਦੇ ਆ। ਸਾਡਾ ਵੀ ਜੀ ਕਰਦਾ ਵਾ, ਚਾਰ ਚੀਜ਼ਾਂ ਸਾਡੀਆਂ ਵੀ ਹੈਗੀਆਂ ਵਾ, ਪਰ ਕੀ ਕਰੀਏ ਅਸੀਂ ਵੀ?
ਤਾਂ ਹੀ ਤੇ ਬੀਬੀ ਭੂਏ ਚੜੀ ਆ।
ਜੇ ਆਹ ਕੰਮ ਨਾ ਕਰਦੇ ਤੁਸੀਂ ਤੇ ਕਿਤੇ ਉਹਨੂੰ ਮਾੜੀ ਮੋਟੀ ਮੱਤ ਆਈ ਹੁੰਦੀ।
ਉਦੋਂ ਅਸੀਂ ਦੋਵੇਂ ਭਰਾ ਮੇਲੇ ਗਏ ਤੇ 1000 ਰੁਪਈਆ ਸਾਨੂੰ ਦਿੱਤਾ ਸੀ, ਦੱਸ।
ਤੁਸੀਂ ਵੀ ਇਸੇ ਵਾਏ ਜੋਗੇ ਜੇ।
ਨਿਆਣਿਆਂ ਵਾਸਤੇ ਕੀ ਲਿਆਉਣਾ ਤੇ ਤੁਹਾਡੇ ਵਾਸਤੇ ਕੀ ਲਿਆਉਣਾ? ਜੇ ਕੋਈ ਬੰਦਾ ਹੀ ਰਾਹ 'ਚ ਟੱਕਰ ਪਏ ਤੇ।
ਲੈ।
ਮਾਤਾ ਨੂੰ ਅਜੇ ਤੱਕ ਦੇਣਾ ਸਾਡੀ ਨੂੰ।
ਇਹ ਤਾਂ ਦੱਸਤਾ ਵੀ 1000 ਰੁਪਏ ਦਿੱਤਾ ਸੀ, ਆਉਂਦਾ ਖਰਚਾ ਪੁੱਛਿਆ ਹਨਾ?
ਉਹੋ ਤੇ ਗੱਲ।
ਆਉਂਦਾ ਹਰ ਆਂਦੀ ਵੀ ਜਿਹੜੇ ਬਾਕੀ ਬਚੇ ਮੈਨੂੰ ਦੇ ਦਿਓ।
ਨਾ ਦਾੜੀਆਂ ਚਿੱਟੀਆਂ ਹੋ ਗਈਆਂ ਤੁਹਾਡੀਆਂ, ਹੈਂ? ਤੁਸੀਂ ਸਾਰੀ ਉਮਰ ਰਹੋ ਇਦਾਂ ਹੀ।
ਉਹ ਕੀ ਕਰੀਏ ਫਿਰ ਵੀ ਮਾਂ ਵਾ।
ਨਾ ਅਸੀਂ ਵੀ ਤਾਂ ਕਿਸੇ ਦੇ ਮਾਂ ਪਿਓ ਵਾਂ।
ਇੱਥੋਂ ਤੱਕ ਉਹਨੇ ਪਹੁੰਚਾਇਆ ਵਾ।
ਨਹੀਂ, ਹੁਣ ਸੱਸ ਨੇ ਸ਼ੌਰਾ ਪਾ ਛੱਡਣਾ ਤੇ ਗਾੜੀ ਨਹੁੰਆਂ ਆ ਜਾਣੀਆਂ ਵਾ।
ਉਹਨਾਂ ਨੇ ਕਹਿਣਾ ਵੀ ਸਾਡੀ ਚੌਧਰ ਹੋਵੇ।
ਤੇ ਅਸੀਂ ਸਾਰੀ ਉਮਰ ਨਿਕਲ ਗਈ ਨਾ ਸਾਡੀ ਏਦਾਂ ਹੀ।
ਠੀਕ ਹੋ ਜਾਂਦਾ ਜੇ ਤੁਹਾਡੀ ਦੋਵਾਂ ਦੀ ਜ਼ਬਾਨ ਅੰਦਰ ਰਵੇ।
ਲੱਲੋ।
ਤੇ ਮੈਂ ਦੱਸਾਂ ਗੱਲ, ਸਭ ਤੋਂ ਭੈੜੀ ਗੱਲ ਇਹੋ ਕਿ ਉਹ ਘੜੀ ਮੁੜੀ ਇਹੋ ਗੱਲ ਕਹਿੰਦੀ, ਮੇਰੇ ਗਾੜੀ ਬੋਲਦੀਆਂ ਵਾ।
ਓਦਾਂ ਵੀ
ਮੈਂ ਝਾੜੂ ਕਹਿੰਦੀ, ਝਾੜੂ ਉਹਦਾ ਉਹ ਕਹਿ ਜੀਵਨ ਠੱਕ ਠੱਕ ਕਰਕੇ ਝਾੜੂ ਮਾਰਦੀ ਸੀ ਮੇਰੇ ਇਧਰ।
ਉਹ ਛੱਡੋ ਇਹ ਗੱਲਾਂ ਯਾਰ, ਲੜਾਈ ਨਾ ਪਾਓ। ਉਦੋਂ ਵੇਖ ਲਾ ਭੂਆ ਕਹਿੰਦੀ ਸਾਨੂੰ ਵੀ ਤੁਸੀਂ ਨਾ ਤਿੰਨੇ ਥਾਂ ਆਪਣੀ ਪੈਲੀ ਕਰਾ ਲਓ, ਤੇ ਅਸੀਂ ਕਹਿ ਤਾ ਕੋਈ ਗੱਲ ਨਹੀਂ, ਅਸੀਂ ਕੀ ਕਰਨੀ ਆ, ਬੀਬੀ ਸਾਡੇ ਘਰ ਦੀ ਮੁਖੀ ਆ।
ਜ਼ਿਆਦਾ ਅਕਲ ਵਾਲੇ ਤਾਂ ਕਰਕੇ।
ਇਹਦੇ ਨਾਲ ਦੱਸ ਦੋ ਹਨਾ।
ਓ ਚੱਲ ਪੈਲੀ ਯਾਰ ਕਿਤੇ ਨਹੀਂ ਜਾਂਦੀ, ਤੈਨੂੰ ਮੈਂ ਦੱਸਾਂ ਗੱਲ ਜੇ, ਪਰ ਇਹ ਦੋਵੇਂ ਨਾ ਤਾਂ ਆਪਣੇ ਤਰੀਕੇ ਵਧੀਆ ਰਹਿਣ।
ਚੱਲ ਆ ਉੱਠ, ਕੰਮ ਕਰੀਏ ਕੋਈ।
ਚੱਲ ਭੈਣ ਜੀ, ਇਹਨਾਂ ਤਾਂ ਸਾਨੂੰ ਹੀ ਗਲਤ
ਉਹ ਪ੍ਰਾਹੁਣਾ ਤੇ ਅੱਗੇ ਸਾਡਾ ਉਸ ਤਰ੍ਹਾਂ ਦਾ ਵਾ, ਉਹ ਤੇ ਗੱਲ ਹਵਾ 'ਚ ਗਈ ਤੇ ਉਹਨੇ ਉਸ ਵੇਲੇ ਕਾਬੂ ਕਰਕੇ ਤੇ ਪਤਾ ਉਦਣ ਲੱਗਣਾ ਜਿੱਦਾਂ ਮਾਤਾ ਨੂੰ ਕਿੱਦਾਂ ਖੜਾ ਕੇ ਤੇ ਸਾਰਾ ਵਾਧਾ ਘਾਟਾ ਕਰਕੇ।
ਉਹ ਚੰਗਾ ਚੰਗਾ, ਬਹੁਤੀਆਂ ਗੱਲਾਂ ਨਾ ਕਰੋ ਹੁਣ।
5 ਕਿੱਲੇ ਪੈਲੀ ਕਿੰਨੇ ਦੀ ਆ?
ਆਹੋ, ਸਾਰੀ ਗੱਲ ਤੇ ਪ੍ਰਾਹੁਣੇ ਦੀ ਆ।
ਜਿੱਦਾਂ ਗੱਲ ਨਿਬੜਦੀ ਨਾ, ਓਦਾਂ ਨਿਬੇੜੋ। ਐਵੇਂ ਨਾ ਹੁਣ ਮੁੱਦੇ ਜਿਹੜੇ ਫੋਲਿਆ ਜਾਓ ਤੁਸੀਂ। ਜਾਨ ਖਾ ਲਈ ਤੁਸੀਂ ਸਾਡੀ।
ਮੈਨੂੰ ਯਾਰ ਬੀਬੀ ਦੀ ਗੱਲ
ਸਾਰਾ ਗੰਦ ਆਪ ਪਾ ਕੇ ਤੇ ਮੁੜ ਕੇ ਸਾਨੂੰ ਕਹਿੰਦੇ ਵੀ ਤੁਸੀਂ ਸਫਾਈ ਕਰੋ ਹੁਣ।
ਉਹ ਚੱਲ ਮੇਰੀ ਗੱਲ ਸੁਣ, ਕਿਹੜੇ ਘਰਾਂ ਦੀਆਂ ਗੱਲਾਂ ਨਹੀਂ ਹੁੰਦੀਆਂ, ਪਰ ਬੀਬੀ ਵੀ ਗਲਤ ਹੈਗੀ ਆ ਨਾ।
ਉਹ ਗੱਲਾਂ ਤੇ ਹੁੰਦੀਆਂ ਵਾ, ਪਰ ਯਾਰ ਹੁਣ ਇਹਨਾਂ ਦੀ ਜ਼ਬਾਨ ਵੀ ਅੰਦਰ ਰਹਿਣੀ ਚਾਹੀਦੀ ਹੈ ਨਾ। ਜੇ ਉਹਨੇ ਕਹਿ ਹੀ ਦਿੱਤਾ ਵੀ ਝਾੜੂ ਝੂੜੂ ਇਸ ਤਰ੍ਹਾਂ ਕਰਕੇ ਕੋਈ ਗੱਲ ਹੀ ਨਹੀਂ, ਕਹਿੰਦੇ ਕੋਈ ਨਹੀਂ ਬੀਬੀ, ਇਹ ਮਾਰ ਦਾਂਗੇ, ਗੱਲ ਕੋਈ ਨਹੀਂ ਗੀ।
ਮੇਰੀ ਗੱਲ ਸੁਣ ਯਾਰ, ਅਜੇ ਬੀਬੀ ਦੀ ਹਰ ਸਲਾਹ ਅਸੀਂ ਪੁੱਛ ਕੇ ਤੁਰਦੇ ਆ, ਫੇਰ ਤੁਸੀਂ ਕਹਿੰਦੇ ਤੁਸੀਂ ਬੁੜੀਆਂ ਦੇ ਮਗਰ ਲੱਗ ਜਾਣਾ ਵਾ। ਉਹ ਸਾਡੇ ਤੇ ਕੋਈ ਵਿਸ਼ਵਾਸ ਨਹੀਂ ਹੈਗਾ ਉਹਨੂੰ।
ਉਹ ਚੱਲ ਯਾਰ, ਅਸੀਂ ਆਪਣਾ ਕੱਲ੍ਹ ਹੀ ਮਗਜ ਖਰਾਬ ਕਰਨ ਡਏ ਆ।
ਚੱਲ।
ਜੇ ਉਹਦੀ ਇੱਜ਼ਤ ਕਰਨਗੇ ਤੇ ਕੋਈ ਖੱਟ ਲੈਣਗੇ, ਨਹੀਂ ਤੇ ਆਪੇ ਭੰਗ ਭੰਗ ਚ ਤੁਰੇ ਫਿਰਨਗੇ, ਹੋਰ ਫਿਰ ਕੀ ਆ।
ਹੁਣ ਮੇਰਾ ਬੀਬੀ ਕੋਲ ਬੈਟਰੀ ਤੇ ਪੈਸੇ ਕਿੱਦਾਂ ਮੰਗਾਂ ਮੈਂ?
ਤਾਂ ਮੈਂ ਨਹੀਂ ਕਹਿਣਾ ਹੁਣ ਨਾ, ਆਹ ਪਹਿਲੋਂ ਗੱਲ ਠੰਡੀ ਹੋ ਲੈਣ ਦੇ, ਉਹ ਕੱਲ ਪਰਸੋਂ ਤੱਕ ਫਿਰ ਬੈਟਰੀ ਦਾ ਕਰ ਲਾਂਗੇ। ਪਹਿਲਾਂ ਆਹ ਜਿਹੜੀ ਬੈਟਰੀਆਂ ਖਰਾਬ ਹੋਈਆਂ, ਪਹਿਲਾਂ ਇਹ ਸੈੱਟ ਕਰੀਏ। ਚੱਲ।
ਆਹ ਗੱਲ ਤਾਂ ਤੇਰੀ ਠੀਕ ਆ ਯਾਰ।
ਚੱਲ ਛੋੜ, ਉਹਦੇ ਨਾਲ ਬੀਤੀ ਕਰਾਉਣ ਵਾਲੀ ਗੱਲ ਹੀ ਹੈ।
ਆ ਬੂਟੇ ਤੇ ਲਾ ਗਿਆ ਮਲੀ, ਫਲ ਫੁੱਲ ਤੇ ਕਦੀ ਪਿਆ ਨਹੀਂ। ਆਹ ਲੈਂਦੇ ਇਹਨੂੰ, ਇਹਦੇ ਲੱਤਾਂ ਭੰਨੂ ਯਾਰ ਕੀ ਇਹਦੀਆਂ।
ਗੁਸ਼ਰਨ, ਤੁਸੀਂ ਕੀ ਕਰਨ ਡੇ ਜੇ?
ਕਰਨਾ ਕੁਰਨਾ ਕੀ ਆ, ਆ ਬੂਟੇ ਤੇ ਲਵਾ ਲਏ ਤੁਸੀਂ, ਕੋਈ ਬੰਦੇ ਨਸਲ ਤੇ ਵੇਖ ਲੈ ਚੀਜ਼ ਦੀ।
ਮੈਂ ਤਾਂ ਤੁਹਾਨੂੰ ਘਰੇ ਲੱਭਣ ਡਈ ਸੀ।
ਘਰੇ ਲੱਭਣ ਡਈ? ਕਿਉਂ, ਮੈਂ ਗਵਾਚਾ ਵਾਂ?
ਦੱਸ ਵੀ ਤੁਹਾਨੂੰ ਪੁੱਛਿਆ ਹੀ ਆ।
ਨਾ ਦੱਸੋ।
ਕੰਮ ਹੀ ਹੋਊਗਾ ਤਾਂ ਹੀ ਲੱਭਣ ਡਈ ਆ।
ਦੱਸੋ।
ਪੰਥ ਨੂੰ ਪੈ ਗਈਆਂ ਛੁੱਟੀਆਂ।
ਹਾਂਜੀ, ਫੇਰ?
ਤੇ ਮੇਰਾ ਇਰਾਦਾ ਪਿੰਡ ਜਾਣ ਦਾ।
ਪਿੰਡ ਜਾਣਾ ਵਾ?
ਹਾਂ।
ਕਿਉਂ, ਪਿੰਡ ਕੀ ਆ? ਮੰਮੀ ਦਾ ਫੋਨ ਆਇਆ ਸੀ?
ਤੇ ਦੱਸ ਅੱਗੇ ਮੈਂ ਜਾਨੀ ਤੇ ਕੁਛ ਲੈ ਕੇ ਹੀ ਆਉਣੀ ਆ, ਖਾਲੀ ਤੇ ਨਹੀਂ ਆਉਂਦੀ।
ਨਾ ਉਹ ਤੇ ਗੱਲ ਤੇਰੀ ਠੀਕ ਆ, ਪਰ ਫੋਨ ਆਇਆ ਸੀ ਕਿਸੇ ਦਾ?
ਨਹੀਂ, ਫੋਨ ਤੇ ਨਹੀਂ ਆਇਆ, ਫੋਨ ਮੈਂ ਕਰਨਾ ਵਾ।
ਹਾਂ, ਏਦਾਂ ਕਰ, ਮੰਮੀ ਆਪਣੇ ਨੂੰ ਕਰ ਫੋਨ। ਹੈਂ, ਹੋਰ ਤੇ ਸਾਨੂੰ ਕਿਸੇ ਨਾਲ ਕੀ ਲੱਗੇ?
ਤੇ ਜਿਹੜੇ ਪੈਸੇ ਆ,
ਪੈਸੇ ਕੀ ਪੈਸੇ?
ਜਿਹੜੇ ਮੰਮੀ ਨੇ ਪੈਸੇ ਦਿੱਤੇ ਸੀ ਭਾਬੀ ਉਹਨਾਂ ਦੇ ਸੂਟ ਲੈਣ ਨੂੰ, ਤੇ ਕੀ ਕਹੂੰਗੀ ਮੈਂ?
ਸੂ ਕੀ ਕਹਿਣਾ, ਤੂੰ ਨਿਆਣੀ ਹੈ ਦੱਸ, ਤੂੰ ਨਿਆਣੀ ਰਹਿਣਾ ਸਾਰੀ ਉਮਰ। ਮੈਂ ਇਕੱਲਾ ਖਾ ਗਿਆ ਪੈਸੇ?
ਗੁਸ਼ਰਨ, ਹਾਂ ਗੱਲ ਤੁਹਾਡੀ ਬੜੀ ਮਾੜੀ ਆ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਰਲ ਮਿਲ ਕੇ ਖਾਦੇ ਆ, ਠੀਕ ਆ ਨਾ?
ਵਰਤਦੇ ਪੈਸੇ ਆਪ ਜੇ, ਫਸਾ ਮੈਨੂੰ ਦਿੰਦੇ ਜੇ।
ਉਦੋਂ ਜਾ ਜਾ ਤੂੰ ਹੀ ਸੂਟ ਬਣਾਉਂਦੀ ਸੀ ਵੰਨ ਸਵੰਨੇ, ਤੇ ਫੇਰ ਆਂਦੀ ਸੀ ਮੈਂ 5 ਸਟਾਰ ਤੋਂ ਥੱਲੇ ਮੈਂ ਖਾਣਾ ਨਹੀਂ ਖਾਣਾ ਅੱਜ। ਪਤਾ ਇੱਕ ਹਫ਼ਤਾ ਘਰ ਨਹੀਂ ਰੋਟੀ ਬਣਾਈ ਤੂੰ, ਚੇਤਾ ਕਿ ਨਹੀਂ? ਕਰਾਵਾਂ ਚੇਤਾ?
ਜਾਓ ਗੁਸ਼ਰਨ, ਹਾਂ ਗੱਲ ਤੇ ਮਾੜੀ ਆ ਤੁਹਾਡੀ।
ਹਾਂ ਦਲਜੀਤ, ਬਸ ਖਾਇਆ ਪੀਆ ਤੇ ਬਸ। ਹੈਂ, ਹੁਣ ਬਹੁਤ ਝੱਲਣਾ ਵੀ ਸਾਂਝਾ ਹੀ ਪੈਣਾ ਵਾ। ਤੂੰ ਕਹਿ ਦੀ ਕੋਈ ਲਾਤੇ ਆ, ਤੂੰ ਲੈਣ ਦੀ ਕੋਈ ਮੱਝ ਡੰਗਰ ਲੈਣ ਤਾਂ ਉਹਨਾਂ ਕਿਹੜਾ ਵੇਖਣਾ ਆਣ ਕੇ।
ਮੈਨੂੰ ਤਾਂ ਡਰ ਲੱਗਣਾ ਮੇਰੀ ਭਾਬੀਆਂ ਨੇ ਮੇਰਾ ਸਿਰ ਪਾੜਨ ਤੱਕ ਚੱਲ ਜਾਣਾ ਵਾ।
ਏਡੀਆਂ ਤੇਰੀਆਂ ਭਾਬੀਆਂ ਕਿਤੇ ਜੀਣਾ ਮੋੜ ਤੋਂ ਭੁੱਲੀਆਂ ਮੈਨੂੰ।
ਅੱਗੇ ਉਹ ਜੀਣ ਨਹੀਂ ਦਿੰਦੀਆਂ ਮੈਨੂੰ, 3600 ਵੇਖਿਓ ਗੱਲਾਂ ਕਰਨੀਆਂ ਅਗਲੀਆਂ ਨੇ ਮੈਨੂੰ।
ਤੂੰ ਆ ਫੜ ਫੋਨ ਤੇ ਮੰਮੀ ਨੂੰ ਲਾ, ਜੁਰਤਾ ਕਿਸੇ ਦੀ ਕਿਉਂ ਬੋਲ ਜੇ ਉੱਥੇ। ਫੜ, ਦੱਸੀ ਸਾਰੀ ਗੱਲਬਾਤ, ਕਹੀ ਆਪਾਂ ਮੱਝ ਲੈ ਲਈ ਸੀ, ਉੱਤੇ ਪੈਸੇ ਲਾਤੇ ਸਾਰੇ।
ਲਿਆਓ। ਚੱਲ ਹੁਣ ਚੁੱਪ ਕਰ ਜਾਓ, ਮੈਨੂੰ ਫੋਨ ਤੇ ਲਾ ਲੈਣ ਦਿਓ।
ਉਧਰ ਪਰਾਂ ਹੋ ਕੇ ਗੱਲ ਕਰ। ਚੱਲ ਆ ਚੰਗਾ ਪੰਗਾ ਹੀ ਉਹ। ਹੈਂ।
ਹੈਲੋ, ਹਾਂਜੀ ਮੰਮੀ ਸਤਿ ਸ਼੍ਰੀ ਅਕਾਲ। ਵਧੀਆ ਵਧੀਆ, ਤੁਸੀਂ ਸੁਣਾਓ? ਨਹੀਂ ਮੈਂ ਠੀਕ ਹਾਂ, ਤੁਸੀਂ ਠੀਕ ਜੇ? ਮੈਂ ਕਹਿਣਾ ਸੀ ਮੰਮੀ ਵੀ ਪੰਥ ਨੂੰ ਪਈਆਂ ਛੁੱਟੀਆਂ ਤੇ ਮੈਂ ਆਉਣਾ ਵਾ। ਹਾਂਜੀ ਹਾਂਜੀ।
ਚੱਲ ਚੰਗਾ ਪੁੱਤ, ਵਧੀਆ ਹੋ ਗਿਆ ਛੁੱਟੀਆਂ ਪੈ ਗਈਆਂ ਨੇ। ਹੈਂ, ਏਦਾਂ ਕਰਿਓ, ਪ੍ਰਾਹੁਣੇ ਨੂੰ ਨਾਲ ਹੀ ਲੈ ਕੇ ਆਵੀਂ। ਆਹੋ, ਦੋਵੇਂ ਜਣੇ ਆਇਓ, 4 ਦਿਨ ਉਹ ਵੀ ਰਹਿ ਜਾਊਗਾ ਨਾਲ ਹੀ। ਘਰ ਦਾ ਕੰਮ ਤੇ ਚੱਲਦਾ ਹੀ ਆ ਪੁੱਤ ਤੁਹਾਡਾ, ਉਹ ਵੀ ਫਿਰ ਤੁਰ ਜਾਊਗਾ 4 ਦਿਨ। ਚੱਲ ਵਧੀਆ ਵਾ, ਚੰਗਾ ਆ ਜਾਇਓ ਹੁਣ। ਹੈਂ, ਆਹੋ, ਮੈਂ ਉਡੀਕਦੀ ਨਾ ਰਵਾਂ। ਹੂੰ, ਅੱਛਾ, ਚੰਗਾ ਚੰਗਾ, ਆ ਜਾਇਓ ਫਿਰ ਟਾਈਮ ਨਾਲ। ਹੈਂ, ਜਦੋਂ ਤੁਰਨਾ ਨਾ ਉਦੋਂ ਫੋਨ ਕਰਕੇ ਤੁਰਿਓ ਫਿਰ। ਹਾਂ, ਅੱਛਾ ਅੱਛਾ, ਠੀਕ ਆ। ਚੰਗਾ ਮੇਰੀ ਧੀ, ਆ ਜਿਓ ਫਿਰ, ਹੈਂ।
ਠੀਕ ਆ, ਠੀਕ ਆ ਮੰਮੀ, ਕੋਈ ਨਹੀਂ, ਪੁੱਛ ਲੈਣੀ ਗੁਸ਼ਨ ਨੂੰ ਕੀ ਕਹਿੰਦੇ ਆ, ਮੰਨਦੇ ਆ ਕਿ ਨਹੀਂ ਆਉਣ ਵੱਲੋਂ। ਚਲੋ ਠੀਕ ਆ, ਮੈਂ ਕਰਦੀ ਆ ਗੱਲ ਫਿਰ। ਚੰਗਾ ਮੰਮੀ, ਸਤਿ ਸ਼੍ਰੀ ਅਕਾਲ।
ਕੀ ਕਹਿੰਦੇ ਆ?
ਮੰਮੀ ਕਹਿਣ ਡੇ ਆ ਵੀ ਗੁਸ਼ਨ ਨੂੰ ਵੀ ਨਾਲ ਲੈ ਕੇ ਆ।
ਵੇਖਿਆ ਹੀ ਉਹ, ਤੈਨੂੰ ਤਾਂ ਮੈਂ ਕਿਹਾ ਸੀ ਨਾ, ਸੱਸ ਮੇਰੀ ਹੋਰ ਕਿਹਦਾ ਫਿਕਰ ਕਰੇ ਨਾ ਕਰੇ, ਮੇਰਾ ਕਰਦੀ ਆ।
ਤੇ ਚਲੋ ਫਿਰ ਤੁਸੀਂ ਵੀ।
ਉਹ ਤਾਂ ਫਿਰ ਜਾਵਾਂਗੇ ਹੀ ਹੁਣ, ਐਡੇ ਮਾਨਤਾ ਨਾਲ ਅਗਲਿਆਂ ਕਿਹਾ ਵਾ ਤੇ। ਹੁਣ ਮੇਰੀ ਗੱਲ ਸੁਣ ਲਾ, ਐਵੇਂ ਭਾਬੀਆਂ ਥੱਲੇ ਪਤਾ ਲੱਗ ਨਾ ਜਾਈਂ ਥੱਲੇ ਜਾ ਕੇ।
ਦੱਸ ਮੈਂ ਸ਼ਦੈਣ ਆ?
ਆਹੋ।
ਮੈਂ ਉਹਨਾਂ ਕੋਲ ਲੈ ਕੇ ਖਾਣ ਡਈ ਆ।
ਆਬਾ ਠੀਕ ਆ।
ਆ ਲਓ ਫੜੋ ਫੋਨ।
ਤੇ ਬਾਕੀ ਤੇ ਸਮਝਦੀ ਆ ਸਾਰੀ ਗੱਲਬਾਤ, ਤੇ ਐਵੇਂ ਝਗੀ ਦਾ ਨਹੀਂ ਹੋਈਦਾ।
ਚਲ ਆ ਜਾਓ ਫਿਰ।
ਚੱਲ ਤੂੰ, ਮੈਂ ਆ ਗਿਆ।
ਨਹੀਂ ਨਹੀਂ, ਮੈਂ ਕਾਹਤੋਂ ਝੁਕਣਾ।
ਆਹ ਤਾਂ ਨਜ਼ਾਰਾ ਹੀ ਉਹ, 4 ਦਿਨ ਹੁਣ ਰਵਾਂਗੇ ਨਾਲੇ ਤੇ ਨਾਲੇ ਸੇਵਾ ਕਰਾਵਾਂਗੇ ਉਹਨਾਂ ਕੋਲ।
ਚੰਗਾ ਹੋ ਗਿਆ, ਇਹਨਾਂ ਨੂੰ ਆਵਾਜ਼ ਮਾਰ ਕੇ ਤੇ ਦੱਸਾਂ ਕੀ ਬੋਲਦੀਆਂ ਨੇ। ਇਹਨਾਂ ਦੀ ਤੇ ਹੇਬ ਹੇ ਲਵਾਂ ਪਹਿਲੋਂ। ਨੀ ਜੀਵਨ, ਜੀਵਨ ਕਿੱਥੇ ਹੋ?
ਹਾਂਜੀ ਹਾਂਜੀ।
ਹਾਂ, ਆ ਜਾਓ।
ਹਾਂਜੀ ਬੀਜੀ।
ਗੱਲ ਸੁਣੋ ਮੇਰੀ।
ਹਾਂਜੀ ਦੱਸੋ।
ਭਈ ਕੁੜੀ ਦਾ ਫੋਨ ਆਇਆ ਵਾ।
ਦਲਜੀਤ ਦਾ?
ਹਾਂ, ਉਹ ਆਖਣ ਡਈ ਆ ਵੀ ਛੁੱਟੀਆਂ ਪੈ ਗਈਆਂ ਨੇ ਮੁੰਡੇ ਨੂੰ, 3-4 ਛੁੱਟੀਆਂ ਪਈਆਂ ਨੇ ਤੇ ਮੰਮੀ ਮੈਂ ਆਉਣਾ ਵਾ।
ਕੀ ਕਹਿੰਦੀ ਆ? ਅੱਛਾ ਅੱਛਾ ਅੱਛਾ।
ਤੇ ਮੈਂ ਕਿਹਾ ਵੀ ਚੰਗਾ ਆ ਜਾ, ਤੇ ਪ੍ਰਾਹੁਣੇ ਨੂੰ ਨਾਲ ਹੀ ਲੈ ਆਵੀਂ, ਚੱਲ ਛੁੱਟੀਆਂ ਚ ਆ, ਤੁਹਾਡੇ ਤੇ ਘਰ ਦਾ ਕੰਮ ਚੱਲਦਾ ਹੀ ਆ, ਤੇ ਉਹ ਵੀ 4 ਦਿਨ ਫਿਰ ਤੁਰ ਜਾਊਗਾ।
ਨਹੀਂ, ਹਾਏ ਹਾਏ, ਪ੍ਰਾਹੁਣੇ ਦੇ ਵੀ ਨਾਲ ਹੀ ਛੁੱਟੀਆਂ ਪੈ ਗਈਆਂ ਵਾ?
ਫੇਰ ਕੀ ਹੋਇਆ, ਉਹ ਵੀ ਆ ਜਾਊਗਾ ਤੇ ਕੋਈ ਡਰ ਵਾ? ਇੱਥੇ ਕਿਹੜਾ ਕੋਈ ਓਪਰਾ ਘਰ ਆ।
ਨਹੀਂ ਨਹੀਂ,
ਨਹੀਂ ਪਤਾ ਕੀ ਆ, ਕੰਮ ਦੇ ਦਿਨ ਚੱਲਣ ਡੇ ਨੇ, ਝੋਨੇ ਝਾਨੇ ਵੱਢਣ ਡੇ, ਵੱਢੇ ਗਏ ਝੋਨੇ ਉਹਨਾਂ ਦੇ?
ਆਹ
ਉਹਨਾਂ ਦੇ ਝੋਨੇ ਗਏ ਆ ਵੱਢੇ, ਉਹਨਾਂ ਦਾ ਕੰਮ ਗਿਆ ਸਾਂਭਿਆ, ਉਹਨਾਂ ਦਾਣੇ ਦੂਣੇ ਮੰਡੀ ਸੁੱਟ ਲਏ ਨੇ, ਹੁਣ ਉਹਨਾਂ ਕੀ ਕਰਨਾ ਵਾ।
ਅੱਛਾ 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 ਅੱਛਾ।
ਤੇ ਚਲੋ ਅਸੀਂ ਤਾਂ ਕਹਿਣਾ ਹੀ ਆ, ਜੇ ਆ ਜਾਊਗਾ ਤੇ ਤਾਂ ਵੀ ਠੀਕ ਆ, ਨਾ ਆ ਜਾਊਗਾ ਤਾਂ ਵੀ ਠੀਕ ਆ, ਕਹਿਣਾ ਤੇ ਪੈਂਦਾ ਹੀ ਆ ਧੀਏ।
ਆਹੋ ਚਲੋ ਕੋਈ ਨਹੀਂ ਆ। ਆਹੋ ਨਹੀਂ ਨਹੀਂ ਠੀਕ ਆ।
ਜੇ ਅਗਲੇ ਨੇ ਆਖਣਾ ਧੀ ਨੂੰ ਕਹਿੰਦਾ ਤੇ ਮੈਨੂੰ ਕੋਈ ਕਹਿੰਦਾ ਹੀ ਨਹੀਂ ਪਿਆਓ, ਹੈਨਾ।
ਆਹੋ ਨਹੀਂ, ਕਹਿਣ ਦਾ ਫਰਜ਼ ਤੇ ਹੈਗਾ ਹੀ ਆ ਨਾ, ਅੱਗੇ ਮਰਜ਼ੀ ਅਗਲੇ ਦੀ।
ਆਹੋ ਹਾਂ, ਤੇ ਤੁਸੀਂ ਹੁਣ ਏਦਾਂ ਕਰਿਓ ਭਈ ਠੰਡਾ ਠੁੰਡਾ ਮੰਗਾ ਲਓ ਤੇ ਪਕੌੜੇ ਪਕਾੜੇ ਕੱਢ ਲਿਓ, ਕੋਈ ਉਹਨਾਂ ਦੀ ਸੇਵਾ 'ਚ ਕਮੀ ਨਹੀਂ ਆਉਣੀ ਚਾਹੀਦੀ।
ਉਹ ਨਾ ਨਾ ਬੀਜੀ, ਫਿਕਰ ਕਾਹਦਾ ਕਰਦੇ ਜੇ ਤੁਸੀਂ ਐਵੇਂ?
ਆਹ
ਚੱਲ ਪਿਛਲੀ ਵਾਰ ਤੁਹਾਨੂੰ ਪਤਾ ਹੀ ਨਹੀਂਗਾ ਵੀ ਉਹਨਾਂ ਆਉਣਾ ਵਾ ਕਿ ਨਹੀਂ ਆਉਣਾ, ਨਾਲੇ ਹੁਣ ਤੇ ਤੁਸੀਂ ਦੱਸਤਾ ਵਾ, ਹੁਣ ਪਕੌੜੇ ਵੀ ਕੱਢਾਂਗੇ, ਠੰਡਾ ਵੀ ਮੰਗਾਵਾਂਗੇ, ਰੋਟੀ ਪਾਣੀ ਵੀ ਬਣਾ ਕੇ ਰੱਖਦੇ ਆ।
ਆ ਸੋਹਣਾ ਰੋਟੀ ਪਾਣੀ ਬਣਾਇਓ, ਅਗਲਾ ਆਖੇ ਨਾ ਵੀ ਦੋ ਮੇਰੀਆਂ ਸਾਲੇ ਹਰਾਂ ਤੇ ਮੈਨੂੰ ਕੀ ਖਵਾਲਦੀਆਂ ਨੇ, ਰੋਟੀ ਵੀ ਨੀ ਚੱਜ ਦੀ ਬਣਾਉਂਦੀਆਂ।
ਲੈ ਦੱਸ, ਆਹ ਨਾ ਫਿਕਰ ਕਰੋ ਤੁਸੀਂ, ਰੋਟੀ ਪਾਣੀ ਵਧੀਆ ਬਣਾਵਾਂਗੇ ਆਪਾਂ,
ਆਹੋ
ਕੋਈ ਗੱਲ ਨਹੀਂ, ਤੁਸੀਂ ਨਾ ਫਿਕਰ ਕਰੋ, ਬਸ ਸਾਨੂੰ ਦੱਸਤਾ ਨਾ ਹੁਣ, ਹੁਣ ਤੁਸੀਂ ਵੇਖੀ ਜਾਇਓ। ਆਉਂਦਿਆਂ ਨੂੰ ਪਹਿਲਾਂ ਠੰਡਾ, ਮੁੜ ਕੇ ਪਕੌੜਿਆਂ ਨਾਲ ਚਾਹ ਹੈ, ਫਿਰ ਰੋਟੀ ਪਾਣੀ ਵੀ ਦੋ ਤਿੰਨ ਰੰਗਾਂ ਦੀ ਸਬਜ਼ੀ ਬਣਾਵਾਂਗੇ ਨਾਲ, ਹੈ
ਨਾਲ ਮਿੱਠਾ ਵੀ ਬਣਾਵਾਂਗੇ।
ਚਲੋ ਚੰਗਾ ਵਾ, ਜੇ ਬਣਾਉਂਗੀਆਂ ਤੇ ਵੇਖ ਲਾਂਗੀ ਨਾ ਮੈਂ ਵੀ ਹੁਣ ਤੁਹਾਡਾ ਹਿਸਾਬ ਕਿਤਾਬ ਤੇ ਕੀ ਕਰਦੀਆਂ ਜੇ ਤੁਸੀਂ।
ਮਿੱਠਾ ਵੀ ਬਣਾਵਾਂਗੇ।
ਆਹੋ ਆਹ
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਨਾ ਫਿਕਰ ਕਰਿਆ ਕਰੋ, ਬਸ ਸਾਨੂੰ ਪਿਆਰ ਨਾਲ ਆਵਾਜ਼ ਮਾਰ ਕੇ ਦੱਸ ਦਿਆ ਕਰੋ ਮਾੜਾ ਜਿਹਾ। ਐਡੀਆਂ ਮਾੜੀਆਂ ਨਹੀਂ ਗੀਆਂ ਆਪਾਂ ਜਿੰਨੀਆਂ ਮਾੜੀਆਂ ਤੁਸੀਂ ਬਣਾਤਾ ਸਾਨੂੰ।
ਨਹੀਂ
ਨਾਲੇ ਇੱਕੋ ਇੱਕੋ ਤੁਹਾਡੇ ਨਨਾਣ ਵਾ, ਸਾਡੇ ਕਿੰਨੇ ਕਿ 4-5 ਵਾ, ਮਹਾ ਮਹਾ ਤੇ ਵਿਚਾਰੀ ਆਉਂਦੀ ਆ।
ਹਾਂ,
ਏਦਾਂ ਹੀ ਆ ਨਾ ਫਿਰ ਧੀਏ, ਜੇ ਤੁਸੀਂ ਚਾਅ ਕਰੋਗੀਆਂ ਤਾਂ ਭਲਕੇ ਤੁਹਾਡੇ ਗਈਆਂ ਦਾ ਵੀ ਉਹ ਚਾਅ ਕਰੇਗੀ। ਏਦਾਂ ਹੀ ਹੁੰਦਾ ਵਾ।
ਨਹੀਂ ਨਹੀਂ, ਗੱਲ ਸਹੀ ਆ। ਉਹ ਬੀਜੀ, ਪਿਛਲੀ ਵਾਰ ਤੁਹਾਨੂੰ ਪਤਾ ਨਹੀਂ ਤਾਂ ਮਾੜਾ ਜਿਹਾ ਗੁੱਸਾ ਆ ਗਿਆ ਸੀਗਾ ਵੀ ਤੁਸੀਂ ਦੱਸਦੇ ਨਹੀਂ ਜਦੋਂ ਆਉਣਾ ਹੁੰਦਾ ਵਾ। ਤੇ ਚੱਲ।
ਹੁਣ ਮੈਂ ਤਾਂ ਹੀ ਆਵਾਜ਼ ਮਾਰ ਕੇ ਤੁਹਾਨੂੰ ਦੱਸ ਦਿੱਤੀ ਹੈ ਨਾ ਸਾਰੀ ਗੱਲ ਵੀ ਕੁੜੀ ਨੇ ਆਉਣਾ ਜੇ, 4 ਦਿਨ ਰਹਿਣਾ ਜੇ, ਤੇ ਹੁਣ ਭਈ ਕਿਸੇ ਗੱਲ ਦੀ ਕਮੀ ਨਹੀਂ ਆਉਣੀ ਚਾਹੀਦੀ।
ਚਲੋ ਕੋਈ ਨਹੀਂ।
ਆਹੋ।
ਨਹੀਂ ਆਊਗੀ ਕਮੀ ਹੁਣ।
ਆਹ।
ਚਲੋ ਭੈਣ ਜੀ।
ਚਲੋ ਕਰੋ ਫਿਰ ਕੰਮ, ਉਤਰੇ ਆਉਣ ਡਏ ਨੇ।
ਕੱਢੀਏ ਪਕੌੜੇ ਫਿਰ ਪਹਿਲਾਂ। ਆ ਜਾਓ।
ਕਰ ਲਓ, ਤਿਆਰੀ ਕਰ ਲਓ ਰੋਟੀ ਪਾਣੀ ਦੀ। ਪਹਿਲਾਂ ਤੇ ਪਕੌੜੇ ਪਕਾੜਿਆਂ ਦਾ ਕਰੋ ਹਾਂ ਤੇ ਫੇਰ ਰੋਟੀ ਪਾਣੀ ਦਾ ਕਰ ਲਿਓ ਮਗਰੋਂ। ਆਉਣਾ ਵਾ ਤੇ ਹੁਣ ਉਹਨਾਂ ਦੀ ਸੇਵਾ ਤੇ ਕਰਨੀ ਆ ਨਾ, ਇਹ ਥੋੜੀ ਗੱਲ ਆ, ਜਵਾਈ ਭਾਈ ਨੇ ਵੀ ਨਾਲ ਆਉਣਾ ਵਾ। ਵੇਖਨੀ ਆ ਕੀ ਕਰਦੀਆਂ ਨੇ ਭਲਾ, ਗੱਲਾਂ ਤੇ ਬੜੀਆਂ ਕਰਦੀਆਂ ਨੇ। ਅੱਜ ਇਹਨਾਂ ਦੀ ਕਰਤੂਤ ਵੇਖ ਲੈਣੀ ਆ ਮੈਂ। ਵੇਖਿਆ ਈ, ਹੁਣ ਆਵਾਜ਼ ਮਾਰੀ ਤੇ ਆਈਆਂ ਕਿ ਦੌੜੀਆਂ। ਵੇਖਿਆ ਈ, ਹੁਣ ਇਹਨਾਂ ਨੂੰ ਪਤਾ ਲੱਗਣਾ, ਹੁਣ ਲੋ ਲੱਗ ਗਈ ਆ। ਇੰਨਾ ਕੁ ਦਬਕਾ ਨਾ ਵੱਜਦਾ ਤੇ ਇਹ ਤੇ ਜਾਣਦੀਆਂ ਹੀ ਕੁਛ ਨਹੀਂ ਕਿਸੇ ਨੂੰ। ਹੁਣ ਵੇਖੀ ਦੌੜੀਆਂ ਫਿਰਦੀਆਂ, ਵੇਖੀ ਸਭ ਕੁਛ ਬਣਾਉਂਦੀਆਂ। ਅੱਗੇ ਸਾਨੂੰ ਪਤਾ ਨਹੀਂ, ਅੱਗੇ ਪਤਾ ਨਹੀਂ, ਪਤਾ ਵੀ ਹੋਏ ਤਾਂ ਵੀ ਘੇਸਲੀਆਂ ਹੋ ਜਾਂਦੀਆਂ ਨੇ। ਚੱਲ ਅਸੀਂ ਆਖਾਂਗੇ ਸਾਨੂੰ ਕਿਹੜਾ ਦੱਸਿਆ, ਮੈਂ ਤਾਂ ਹੀ ਦੱਸ ਦਿੱਤਾ। ਹੁਣ ਨਾ ਇਹਨਾਂ ਨੇ ਕੁਛ ਬਣਾਇਆ ਜਾਂ ਚੱਜ ਦਾ ਤੇ ਫਿਰ ਵੇਖੀ ਇਹਨਾਂ ਨੂੰ ਮੱਤ ਹੋਰ ਦੱਸਦੀ ਮੈਂ।